ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੀ ਤੁਸੀਂ ਸੋਚ ਸਕਦੇ ਹੋ ਕਿ ਇੱਕ ਐਸਾ ਪਿੰਡ ਵੀ ਹੋ ਸਕਦਾ ਹੈ ਜਿੱਥੇ ਸੱਚ ਨਹੀਂ ਠੱਗੀ ਵਸਦੀ ਹੋਵੇ, ਜਿੱਥੇ ਰਾਤ ਨੂੰ ਲੋਕ ਨਹੀਂ ਜਮਦੂਤ ਘੁੰਮਦੇ ਹੋਣ ਅਤੇ ਸਵੇਰ ਤੱਕ ਕੋਈ ਵੀ ਜਿੰਦਾ ਨਾ ਬਚਦਾ ਹੋਵੇ? ਆਓ ਸਾਧ ਸੰਗਤ ਜੀ, ਸੁਣਦੇ ਹਾਂ ਠੱਗਾਂ ਦੇ ਪਿੰਡ ਦੀ ਇਹ ਅਦਭੁਤ ਸਾਖੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੰਗਲ ਵਿੱਚ ਤੁਰੇ ਜਾਂਦੇ ਸਨ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ, ਗੁਰੂ ਜੀ, ਤੁਸੀਂ ਸਾਨੂੰ ਕਿੱਥੇ ਉਜਾੜ ਦੀ ਥਾਂ ਤੇ ਲੈ ਕੇ ਜਾ ਰਹੇ ਹੋ? ਇਹ ਜੰਗਲ ਤਾਂ ਮੁੱਕਣ ਤੇ ਹੀ ਨਹੀਂ ਆਉਂਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਦਰੱਖਤ ਦੀ ਛਾਵੇਂ ਬਿਠਾ ਲਿਆ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਇਹਨੂੰ ਉਜਾੜ ਨਾ ਸਮਝ। ਮਰਦਾਨਾ ਜੀ ਕਹਿੰਦੇ ਆ, ਮਹਾਰਾਜ, ਇਹ ਸਾਰਾ ਉਜਾੜ ਹੀ ਤਾਂ ਹੈ। ਅਸੀਂ ਕਿੰਨੇ ਹੀ ਚਿਰ ਦੇ ਤੁਰੇ ਹੋਏ ਆ ਤੇ ਇਹ ਜੰਗਲ ਮੁੱਕਣ ਤੇ ਹੀ ਨਹੀਂ ਆ ਰਿਹਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ, ਇਹ ਉਜਾੜ ਨਹੀਂ ਆ। ਜਿੱਥੇ ਵੀ ਕੋਈ ਰੱਬ ਦਾ ਨਾਮ ਜਪਣ ਵਾਲਾ ਹੁੰਦਾ ਆ, ਪਰਮੇਸ਼ਰ ਦਾ ਨਾਮ ਜਪਣ ਵਾਲਾ ਹੁੰਦਾ, ਉਹ ਥਾਂ ਵਸਦੀ ਹੋ ਜਾਂਦੀ ਹੈ। ਮਰਦਾਨਿਆ, ਜਿੱਥੇ ਪਰਮੇਸ਼ਰ ਦਾ ਨਾਮ ਜਪਣ ਵਾਲਾ ਹੁੰਦਾ, ਉਹ ਥਾਂ ਹਮੇਸ਼ਾ ਹੀ ਵਸਦੀ ਰਹਿੰਦੀ ਹੈ ਤੇ ਜਿਹੜੀ ਥਾਂ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਥਾਂ ਉਜਾੜ ਹੈ। ਜਿਹੜੇ ਨਗਰ ਬਹੁਤ ਵਧੀਆ ਬਣੇ ਹੋਏ ਨੇ, ਜਿਨ੍ਹਾਂ ਨੇ ਬਹੁਤ ਤਰੱਕੀ ਕੀਤੀ ਹੋਈ ਆ, ਜੇ ਉਹ ਨਗਰਾਂ ਦੇ ਵਿੱਚ ਕੋਈ ਨਾਮ ਜਪਣ ਵਾਲਾ ਨਹੀਂ ਹੈਗਾ ਤੇ ਉਹ ਸਾਰੇ ਹੀ ਨਗਰ ਉਜਾੜ ਨੇ। ਤੇ ਜੇ ਕੋਈ ਬਹੁਤ ਉਜਾੜ ਜਿਹੀ ਥਾਂ ਤੇ ਪਰਮੇਸ਼ਰ ਦਾ ਨਾਮ ਜਪ ਰਿਹਾ ਹੈ, ਉਹ ਉਜਾੜ ਥਾਂ ਉਹਨਾਂ ਨਗਰਾਂ ਤੋਂ ਵੀ ਭਲੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਉਦੋਂ ਉਸ ਰੁੱਖ ਦੇ ਹੇਠਾਂ ਬੈਠ ਗਏ ਤੇ ਮਰਦਾਨਾ ਜੀ ਨੂੰ ਕਹਿੰਦੇ, ਰਬਾਬ ਛੇੜ, ਅਸੀਂ ਕੀਰਤਨ ਕਰੀਏ। ਗੁਰੂ ਨਾਨਕ ਦੇਵ ਜੀ ਨੇ ਉੱਥੇ ਇੱਕ ਸ਼ਬਦ ਗਾਇਨ ਕੀਤਾ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਇੱਥੇ ਬਹੁਤ ਆਰਾਮ ਹੋ ਗਿਆ, ਹੁਣ ਅਸੀਂ ਅੱਗੇ ਚੱਲੀਏ। ਅੱਗੇ ਜਾ ਕੇ ਇੱਕ ਪਿੰਡ ਆਇਆ ਤੇ ਭਾਈ ਮਰਦਾਨਾ ਜੀ ਨੇ ਸੋਚਿਆ ਕਿ ਚਲੋ ਸ਼ੁਕਰ ਹੈ, ਜੰਗਲ ਤੋਂ ਤਾਂ ਜਾਨ ਛੁੱਟ ਗਈ, ਇੱਥੋਂ ਸ਼ਾਇਦ ਹੋ ਸਕਦਾ ਆ ਸਾਨੂੰ ਕੁਝ ਖਾਣ ਪੀਣ ਨੂੰ ਮਿਲ ਜਾਏ। ਇਤਿਹਾਸ ਵਿੱਚ ਲਿਖਿਆ ਹੈ ਸੰਗਤ ਜੀ ਕਿ ਇਸ ਪਿੰਡ ਵਿੱਚ ਜਿੰਨੇ ਵੀ ਲੋਕ ਰਹਿੰਦੇ ਸਨ, ਉਹ ਸਾਰੇ ਹੀ ਠੱਗ ਸਨ। ਇਹ ਠੱਗਾਂ ਦਾ ਪਿੰਡ ਸੀ। ਜੇ ਇਹਨਾਂ ਦੇ ਪਿੰਡ ਕੋਈ ਰਾਹਗੀਰ ਆਉਂਦਾ ਤੇ ਇਹ ਸਾਰੇ ਹੀ ਪਿੰਡ ਉਸ ਮੁਸਾਫਿਰ ਨੂੰ ਬਹੁਤ ਹੀ ਤਰੀਕੇ ਨਾਲ ਠੱਗ ਲੈਂਦੇ ਤੇ ਠੱਗਿਆ ਹੋਇਆ ਸਾਰਾ ਹੀ ਸਮਾਨ ਆਪਸ ਵਿੱਚ ਵੰਡ ਲੈਂਦੇ। ਉਹਨਾਂ ਨੇ ਆਪਣੇ ਪਿੰਡ ਵਿੱਚ ਇੱਕ ਪੀਰ ਵੀ ਬਣਾਇਆ ਹੋਇਆ ਸੀ, ਜਿਹਦੀ ਇਹ ਜ਼ਿੰਮੇਵਾਰੀ ਹੁੰਦੀ ਸੀ ਕਿ ਜਿੰਨਾ ਵੀ ਠੱਗਿਆ ਹੋਇਆ ਸਮਾਨ ਹੈ, ਉਹ ਸਭ ਨੂੰ ਬਰਾਬਰੀ ਨਾਲ ਵੰਡ ਦੇਵੇ। ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਹਨ।
ਭਾਈ ਮਰਦਾਨਾ ਜੀ ਨੇ ਮੋਢੇ ਤੇ ਰਬਾਬ ਟੰਗੀ ਹੋਈ ਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਰੇਸ਼ਮੀ ਚੋਲਾ ਹੈ। ਗੁਰੂ ਨਾਨਕ ਸਾਹਿਬ ਨੇ ਮਰਦਾਨਾ ਜੀ ਦਾ ਭੇਸ ਤੋਂ ਬਹੁਤ ਹੀ ਅਮੀਰ ਲੱਗਦੇ ਹਨ। ਉਹ ਸਾਰੇ ਪਿੰਡ ਦੇ ਲੋਕ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦਾ ਬਹੁਤ ਹੀ ਸਤਿਕਾਰ ਕਰਦੇ ਨੇ। ਕੋਈ ਕਹਿੰਦਾ ਤੁਸੀਂ ਮੇਰੇ ਘਰ ਠਹਿਰੋ ਤੇ ਕੋਈ ਕਹਿੰਦਾ ਤੁਸੀਂ ਮੇਰੇ ਘਰ ਠਹਿਰੋ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਵਿੱਚੋਂ ਇੱਕ ਦੇ ਨਾਲ ਉਹਨਾਂ ਦੇ ਘਰ ਚਲੇ ਗਏ। ਜਦੋਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਉਹਦੇ ਘਰੇ ਗਏ ਤੇ ਸਾਰੇ ਪਿੰਡ ਦੇ ਵਿੱਚ ਇਹ ਖਬਰ ਫੈਲ ਗਈ, ਭਾਈ ਦੋ ਉਹ ਮੁਸਾਫਰ ਆਏ ਨੇ, ਉਹ ਦੋਨੋਂ ਬਹੁਤ ਹੀ ਅਮੀਰ ਲੱਗਦੇ ਨੇ। ਜਿਹੜਾ ਇਹਨਾਂ ਦੇ ਠੱਗਾਂ ਦਾ ਪੀਰ ਸੀ, ਉਹਨੇ ਦੱਸ ਦਿੱਤਾ ਕਿ ਠੱਗਾਂ ਤੋਂ ਬਾਅਦ, ਕਤਲ ਕਰਨ ਤੋਂ ਬਾਅਦ ਜਿੰਨਾ ਵੀ ਇਹਨਾਂ ਦੀ ਧਨ ਦੌਲਤ ਹੈ, ਉਹ ਸਭ ਦੇ ਵਿੱਚ ਬਰਾਬਰੀ ਨਾਲ ਵੰਡਣੀ ਆ। ਸੰਗਤ ਜੀ, ਇਹ ਕਥਾ ਆਪਣੇ ਆਪ ਤੋਂ ਨਹੀਂ ਬਣਾਈ ਗਈ, ਇਹ ਕਥਾ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਵੀ ਹੈ, ਭਾਈ ਬਾਲਾ ਜੀ ਦੀ ਜਨਮ ਸਾਖੀ ਦੇ ਵਿੱਚ ਵੀ ਹੈ। ਉਸ ਪਿੰਡ ਦਾ ਇੱਕ ਠੱਗ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਘਰੇ ਲੈ ਗਿਆ। ਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਬਚਨ ਕਰ ਦਿੱਤਾ, ਭਾਈ ਮਰਦਾਨਿਆ, ਇਹਨਾਂ ਦੇ ਘਰ ਵਿੱਚੋਂ ਕੁਝ ਖਾਣਾ ਨਹੀਂ ਆ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ, ਕਿਉਂ ਮਹਾਰਾਜ, ਕਿਉਂ ਨਹੀਂ ਖਾਣਾ? ਤਾਂ ਗੁਰੂ ਸਾਹਿਬ ਜੀ ਨੇ ਦੱਸਿਆ, ਇਹ ਠੱਗਾਂ ਦਾ ਪਿੰਡ ਹੈ, ਇੱਥੇ ਇਹਨਾਂ ਨੇ ਸਾਨੂੰ ਕੁਝ ਹੋਰ ਹੀ ਖਵਾ ਕੇ ਸਾਡਾ ਕਤਲ ਕਰ ਦੇਣਾ ਹੈ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਹਿੰਦੇ ਆ, ਮਹਾਰਾਜ, ਤੁਸੀਂ ਸਾਨੂੰ ਉਜਾੜ ਵਿੱਚੋਂ ਲਿਆ ਕੇ ਖੂਹ ਦੇ ਵਿੱਚ ਸੁੱਟ ਦਿੱਤਾ। ਗੁਰੂ ਜੀ, ਸਾਨੂੰ ਮਸਾਂ ਜੰਗਲ ਵਿੱਚੋਂ ਆਜ਼ਾਦੀ ਮਿਲੀ ਸੀ ਤੇ ਹੁਣ ਆਪਾਂ ਕਿੱਥੇ ਆ ਕੇ ਫਸ ਗਏ। ਗੁਰੂ ਜੀ, ਜੇ ਆਹ ਠੱਗਾਂ ਦਾ ਪਿੰਡ ਹੈ, ਅਸੀਂ ਇੱਥੋਂ ਨਿਕਲ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਮਰਦਾਨਿਆ, ਇਹ ਠੱਗ ਹੈ ਤਾਂ ਜ਼ਰੂਰ, ਪਰ ਅਸੀਂ ਆਹ ਪਿੰਡ ਦੇ ਲੋਕਾਂ ਨੂੰ ਠੱਗ ਰਹਿਣ ਨਹੀਂ ਦੇਣਾ। ਮਰਦਾਨਿਆ, ਬਸ ਤੂੰ ਕੁਝ ਸ਼ੱਕੀਂ ਨਾ, ਇਹਨਾਂ ਨੇ ਸਾਨੂੰ ਠੱਗਣ ਦੀ ਕੋਸ਼ਿਸ਼ ਕਰਨੀ ਆ, ਪਰ ਅਸੀਂ ਉਲਟਾ ਇਹਨਾਂ ਨੂੰ ਹੀ ਠੱਗ ਲੈਣਾ। ਉਹ ਠੱਗ ਆਪਣੀ ਦਾਤਰ ਤਿੱਖੀ ਕਰਕੇ ਰੱਖਦੇ ਸਨ, ਜਦ ਮੈਨੂੰ ਸਮਾਂ ਮਿਲੇਗਾ ਇਹਨਾਂ ਨੂੰ ਮੈਂ ਵੱਢ ਦਿਆਂਗਾ ਤਾਂ ਇਹਨਾਂ ਨੂੰ ਠੱਗ ਲਵਾਂਗਾ। ਗੁਰੂ ਨਾਨਕ ਦੇਵ ਜੀ ਅੱਧੀ ਰਾਤ ਤੱਕ ਜਾਗਦੇ ਰਹੇ। ਗੁਰੂ ਜੀ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆ, ਰਬਾਬ ਛੇੜ, ਕੀਰਤਨ ਕਰੀਏ। ਗੁਰੂ ਜੀ ਸ਼ਬਦ ਗਾਉਂਦੇ ਆ। ਉਹ ਜਿਹੜਾ ਵਿਅਕਤੀ ਠੱਗ, ਉਹ ਜਾਗਦਾ ਪਿਆ ਸੀ। ਉਹ ਠੱਗ ਦੇ ਕੰਨਾਂ ਵਿੱਚ ਜਦੋਂ ਗੁਰਬਾਣੀ ਪਈ, ਉਸ ਵੇਲੇ ਉਹ ਸੋ ਗਿਆ ਤੇ ਉਸਨੂੰ ਨੀਂਦ ਆ ਗਈ। ਦੋ ਘੜੀਆਂ ਜਦੋਂ ਰਾਤ ਰਹਿੰਦੀ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਚੱਲ ਮਰਦਾਨਿਆ, ਉੱਠ ਚਲੀਏ। ਇੱਥੇ ਸਾਰੇ ਪਿੰਡ ਦੇ ਲੋਕ ਜਦੋਂ ਉੱਠੇ ਤਾਂ ਉਸ ਠੱਗ ਦੇ ਘਰੇ ਜਾਂਦੇ ਨੇ। ਉਹ ਸੋਚਦੇ ਆ ਕਿ ਆਜੋ ਵੇਖੀਏ ਉਹ ਜਿਹੜੇ ਦੋ ਮੁਸਾਫਰ ਆਏ ਸੀ, ਉਹਨਾਂ ਨੂੰ ਮਾਰ ਦਿੱਤਾ ਕਿ ਨਹੀਂ।
ਉਹ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਠੱਗ ਦੇ ਕੋਲ ਜਾਂਦੇ ਨੇ ਤੇ ਉਹ ਠੱਗ ਬਹੁਤ ਦੁਖੀ ਹੁੰਦਾ ਆ। ਉਹ ਕਹਿੰਦਾ, ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲ ਮੁਸਾਫਿਰ ਮਾਰੇ ਨਹੀਂ ਗਏ, ਮੈਨੂੰ ਮਾਰਨ ਦਾ ਕੋਈ ਮੌਕਾ ਨਹੀਂ ਮਿਲਿਆ। ਉਹ ਸਾਰੇ ਲੋਕ ਉਹਦੀ ਗੱਲ ਤੇ ਵਿਸ਼ਵਾਸ ਨਹੀਂ ਕਰਦੇ। ਉਹਨੂੰ ਕਹਿੰਦੇ, ਤੂੰ ਝੂਠ ਬੋਲ ਰਿਹਾ ਆ, ਤੂੰ ਉਦੋਂ ਉਹਨਾਂ ਨੂੰ ਮਾਰ ਕੇ ਕਿਤੇ ਸੁੱਟ ਤੇ ਤੇ ਸਾਰਾ ਖਜ਼ਾਨਾ, ਸਾਰਾ ਪੈਸਾ ਤੂੰ ਆਪਣੇ ਕੋਲ ਰੱਖ ਲਿਆ। ਤੂੰ ਸਾਨੂੰ ਪੈਸਾ ਨਹੀਂ ਦੇਣਾ ਚਾਹੁੰਦਾ ਤੇ ਝੂਠ ਨਾ ਬੋਲ ਰੇ। ਮੈਂ ਆਪਣੇ ਪੀਰ ਦੀ ਸਹੁੰ ਖਾਂਦਾ ਹੈ, ਮੈਂ ਉਹਨਾਂ ਨੂੰ ਨਹੀਂ ਮਾਰਿਆ। ਇੰਨੀਆਂ ਹੀ ਗੱਲਾਂ ਚੱਲ ਰਹੀਆਂ ਸੀ ਕਿ ਇੱਕ ਵਿਅਕਤੀ ਬਾਹਰੋਂ ਆਉਂਦਾ ਹੈ। ਉਹ ਕਹਿੰਦਾ, ਜਿਹੜੇ ਉਦੋਂ ਮੁਸਾਫਰ ਸਨ ਉਹ ਪਿੰਡ ਤੋਂ ਬਾਹਰ ਬੈਠੇ ਹੋਏ ਨੇ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹ ਠੱਗਾਂ ਦੇ ਪਿੰਡ ਬਾਹਰ ਬੈਠ ਕੇ ਗੁਰਬਾਣੀ ਗਾ ਰਹੇ ਸਨ। ਉਸੇ ਵਕਤ ਸਾਰੇ ਪਿੰਡ ਦੇ ਲੋਕ ਗੁਰੂ ਸਾਹਿਬ ਜੀ ਦੇ ਕੋਲ ਆ ਗਏ। ਉਹਨਾਂ ਦੇ ਹੱਥ ਵਿੱਚ ਦਾਤਰ ਹੈ ਤੇ ਉਹ ਕਹਿੰਦੇ ਨੇ, ਰਾਤ ਨੂੰ ਤਾਂ ਤੁਸੀਂ ਬਚ ਗਏ, ਤੁਹਾਨੂੰ ਪਤਾ ਹੈ ਕਿ ਸਾਡਾ ਪਿੰਡ ਠੱਗਾਂ ਦਾ ਹੈ, ਅੱਜ ਤੱਕ ਅਸੀਂ ਕਦੇ ਵੀ ਕਿਸੇ ਨੂੰ ਸੁੱਕਾ ਨਹੀਂ ਜਾਣ ਦਿੱਤਾ। ਗੁਰੂ ਪਾਤਸ਼ਾਹ ਜੀ ਮੁਸਕਰਾ ਪਏ ਤੇ ਕਹਿੰਦੇ ਆ, ਸਾਨੂੰ ਪਤਾ ਹੈ ਤੁਸੀਂ ਕਤਲ ਕਰਦੇ ਹੋ, ਸਾਨੂੰ ਇਹ ਵੀ ਪਤਾ ਹੈ ਕਿ ਤੁਸੀਂ ਕੁਝ ਮਿਲਾ ਕੇ ਸਾਨੂੰ ਭੋਜਨ ਛਕਾਉਣਾ ਸੀ ਤੇ ਸਾਨੂੰ ਫਿਰ ਬਾਅਦ ਵਿੱਚ ਮਾਰ ਦੇਣਾ ਸੀ, ਸਾਡਾ ਸਾਰਾ ਧਨ ਲੁੱਟ ਲੈਣਾ ਸੀ, ਤਾਂ ਹੀ ਅਸੀਂ ਇਸ ਵਿਅਕਤੀ ਦੇ ਘਰੋਂ ਭੋਜਨ ਹੀ ਨਹੀਂ ਛਕਿਆ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰੀ ਸੱਚਾਈ ਉਹਨਾਂ ਪਿੰਡ ਵਾਲਿਆਂ ਸਾਹਮਣੇ ਦੱਸ ਦਿੱਤੀ, ਉਹ ਸਾਰਿਆਂ ਦੇ ਚਿਹਰੇ ਉਤਰ ਗਏ। ਉਹ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਆ ਕਿ ਜੇ ਤੁਹਾਨੂੰ ਪਤਾ ਸੀ ਕਿ ਸਾਡਾ ਪਿੰਡ ਠੱਗਾਂ ਦਾ ਹੈ, ਤੁਸੀਂ ਫਿਰ ਇੱਥੇ ਕਿਉਂ ਬੈਠੇ ਹੋ? ਤੁਸੀਂ ਇੱਥੋਂ ਗਏ ਕਿਉਂ ਨਹੀਂ? ਜੇ ਤੁਹਾਡੀ ਜਾਨ ਬਚ ਗਈ ਸੀ ਤੇ ਇੱਥੋਂ ਚਲੇ ਕਿਉਂ ਨਹੀਂ ਗਏ? ਗੁਰੂ ਜੀ ਨੇ ਫਿਰ ਉਹਨਾਂ ਨੂੰ ਕਹਿੰਦੇ ਆ, ਕਿਤੇ ਤੁਹਾਡੀ ਮਨ ਦੀ ਰੀਝ ਮਨ ਦੇ ਵਿੱਚ ਨਾ ਰਹਿ ਜਾਂਦੀ, ਤਾਂ ਹੀ ਅਸੀਂ ਇੱਥੇ ਬੈਠ ਗਏ। ਜੇ ਤੁਸੀਂ ਸਾਨੂੰ ਵੱਢਣਾ ਚਾਹੁੰਦੇ ਹੋ ਤਾਂ ਵੱਢ ਸਕਦੇ ਹੋ, ਜੇ ਲੁੱਟਣਾ ਚਾਹੁੰਦੇ ਹੋ ਤਾਂ ਸਾਨੂੰ ਲੁੱਟ ਸਕਦੇ ਹੋ, ਪਰ ਇਹ ਵੇਖਦੇ ਹਾਂ ਕਿ ਤੁਸੀਂ ਸਾਨੂੰ ਲੁੱਟਦੇ ਹੋ ਕਿ ਅਸੀਂ ਤੁਹਾਨੂੰ ਲੁੱਟਦੇ ਹਾਂ। ਜਦੋਂ ਸਾਰੇ ਪਿੰਡ ਵਾਲਿਆਂ ਨੇ ਇਹ ਗੱਲ ਸੁਣੀ ਤੇ ਉਹ ਬਹੁਤ ਗੁੱਸੇ ਵਿੱਚ ਆ ਗਏ। ਉਹਨਾਂ ਨੇ ਗੁੱਸੇ ਦੇ ਵਿੱਚ ਆਪਣੇ ਦਾਤਰ ਕੱਢ ਲਏ। ਗੁਰੂ ਮਹਾਰਾਜ ਕਹਿੰਦੇ ਆ, ਪਰ ਇੱਕ ਗੱਲ ਆ, ਤੁਸੀਂ ਸਾਨੂੰ ਵੱਢਣਾ ਚਾਹੁੰਦੇ ਹੋ ਤਾਂ ਵੱਢ ਸਕਦੇ ਹੋ, ਪਰ ਸਾਡੇ ਦੋਨਾਂ ਦੇ ਸਰੀਰ ਦਾ ਨਿਰਾਦਰ ਨਹੀਂ ਕਰਨਾ, ਸਾਡਾ ਤੁਸੀਂ ਸੰਸਕਾਰ ਕਰਨਾ ਹੈ। ਉਹ ਸਾਰੇ ਠੱਗ ਕਹਿੰਦੇ ਆ, ਕਰ ਲਵਾਂਗੇ। ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਪਹਿਲਾਂ ਤੁਸੀਂ ਲੱਕੜਾਂ ਇਕੱਠੀਆਂ ਕਰ ਲਓ। ਜਦੋਂ ਭਾਈ ਮਰਦਾਨਾ ਜੀ ਨੇ ਇਹ ਗੱਲ ਸੁਣੀ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਹਾਰਾਜ ਆਹ ਤੁਸੀਂ ਗੱਲ ਕੀ ਕਹਿ ਰਹੇ ਹੋ? ਗੁਰੂ ਜੀ ਮਰਦਾਨਾ ਜੀ ਨੂੰ ਕਹਿੰਦੇ ਨੇ, ਇਹਨਾਂ ਨਾਲ ਲੱਗ ਕੇ ਲੱਕੜਾਂ ਇਕੱਠੀਆਂ ਕਰ। ਭਾਈ ਮਰਦਾਨਾ ਜੀ ਨੇ ਸਾਰੇ ਪਿੰਡ ਦੇ ਲੋਕ ਮਿਲ ਕੇ ਲੱਕੜਾਂ ਇਕੱਠੀਆਂ ਕਰਨ ਲੱਗ ਪਏ। ਉਹਨਾਂ ਨੇ ਲੱਕੜਾਂ ਦਾ ਢੇਰ ਇਕੱਠਾ ਕਰ ਲਿਆ।
ਗੁਰੂ ਜੀ ਕਹਿੰਦੇ ਆ, ਲੱਕੜਾਂ ਤਾਂ ਠੀਕ ਹੈ, ਪਰ ਸੰਸਕਾਰ ਕਰਨ ਵਾਸਤੇ ਅੱਗ ਵੀ ਚਾਹੀਦੀ ਹੈ। ਤੁਸੀਂ ਸਾਰੇ ਅੱਗ ਕਿੱਥੋਂ ਲੈ ਕੇ ਆਉਂਗੇ? ਉਹ ਕਹਿੰਦੇ, ਅਸੀਂ ਅੱਗ ਦਾ ਵੀ ਇੰਤਜ਼ਾਮ ਕਰ ਲਵਾਂਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੂਰ ਕਿਤੇ ਧੂੰਆਂ ਨਿਕਲਦਾ ਵੇਖਿਆ। ਗੁਰੂ ਜੀ ਨੇ ਉਹਨਾਂ ਨੂੰ ਕਹਿੰਦੇ ਆ, ਜਾਓ ਭਾਈ, ਉੱਥੇ ਅੱਗ ਬਲ ਰਹੀ ਹੈ, ਤਾਂ ਹੀ ਧੂੰਆਂ ਨਿਕਲ ਰਿਹਾ ਹੈ, ਉੱਥੇ ਜਾ ਕੇ ਤੁਸੀਂ ਅੱਗ ਲੈ ਕੇ ਆਓ। ਉਸ ਪਿੰਡ ਵਿੱਚ ਤਿੰਨ ਚਾਰ ਠੱਗ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ, ਉੱਥੇ ਅੱਗ ਲੈਣ ਚਲੇ ਗਏ। ਕਹਿੰਦੇ ਆ, ਜਦੋਂ ਤਿੰਨ ਚਾਰ ਠੱਗ ਉੱਥੇ ਪਹੁੰਚੇ ਤੇ ਉਹ ਕੀ ਵੇਖਦੇ ਆ, ਜਿਹੜਾ ਉਹ ਧੂੰਆਂ ਨਿਕਲ ਰਿਹਾ ਸੀ ਉਹ ਕਿਸੇ ਦਾ ਸਿਵਾ ਬਲ ਰਿਹਾ ਸੀ। ਜਿਨ੍ਹਾਂ ਨੇ ਉਹ ਸਿਵੇ ਨੂੰ ਅੱਗ ਲਾਈ ਸੀ, ਉੱਥੋਂ ਉਹ ਚਲੇ ਗਏ, ਪਰ ਉਹਨਾਂ ਦੇ ਵੇਖਿਆ ਕਿ ਸਿਵੇ ਦੇ ਇੱਕ ਪਾਸੇ ਜਮਦੂਤ ਖੜ੍ਹੇ ਸਨ ਤੇ ਦੂਜੇ ਪਾਸੇ ਰਾਮਗਨ ਖੜ੍ਹੇ ਨੇ। ਉਹ ਇੱਕ ਦੂਜੇ ਨਾਲ ਲੜ ਰਹੇ ਨੇ। ਜਮਦੂਤ ਕਹਿੰਦੇ ਨੇ ਕਿ ਸਾਨੂੰ ਇਸ ਬੰਦੇ ਨੂੰ ਲੈ ਕੇ ਜਾਣ ਦੀ ਆਗਿਆ ਹੈ, ਸਾਨੂੰ ਹੁਕਮ ਹੈ ਇਸ ਬੰਦੇ ਨੂੰ ਉੱਥੋਂ ਲੈ ਕੇ ਜਾਣ ਦਾ। ਰਾਮਗਨ ਕਹਿੰਦੇ, ਨਹੀਂ, ਇਸ ਬੰਦੇ ਨੂੰ ਅਸੀਂ ਲੈ ਕੇ ਜਾਣਾ। ਹੁਣ ਇਹ ਤਾਂ ਸਾਧ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਕੌਤਕ ਸੀ। ਜਿਹੜੇ ਉਹ ਠੱਗ ਅੱਗ ਲੈਣ ਵਾਸਤੇ ਗਏ ਸੀ, ਉੱਥੇ ਉਹ ਸਭ ਕੁਝ ਦੇਖ ਰਹੇ ਆ। ਉਹ ਠੱਗ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਲੜ ਕਿਉਂ ਰਹੇ ਹੋ? ਉਹ ਜਮਦੂਤ ਕਹਿੰਦਾ ਕਿ ਇਸ ਵਿਅਕਤੀ ਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ, ਇਹ ਬਹੁਤ ਹੀ ਮਾੜੀ ਰੂਹ, ਦੁਸ਼ਟ ਰੂਹ ਹੈ ਤੇ ਇਹਨੂੰ ਇੱਥੋਂ ਲੈ ਕੇ ਜਾਣ ਦਾ ਸਿਰਫ ਸਾਡਾ ਹੀ ਬਣਦਾ ਹੈ, ਅਸੀਂ ਇਹਨਾਂ ਉੱਪਰ ਲੇਖਾ ਕਰਨਾ ਹੈ। ਪਰ ਜਿਹੜੇ ਰਾਮਗਣ ਸੀ ਉਹ ਕਹਿੰਦੇ ਹਨ, ਨਹੀਂ, ਇਹ ਦੁਸ਼ਟ ਨਹੀਂ ਹੈ, ਇਹਨੇ ਭਾਵੇਂ ਸਾਰੀ ਉਮਰ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਇਹ ਹੁਣ ਬਖਸ਼ਿਆ ਗਿਆ ਹੈ, ਇਹਨੂੰ ਤੁਸੀਂ ਹੁਣ ਲੈ ਕੇ ਨਹੀਂ ਜਾ ਸਕਦੇ। ਉਹ ਜਮਦੂਤ ਰਾਮਗਨ ਨੂੰ ਕਹਿੰਦੇ ਕਿ ਇਹਦਾ ਹੁਣ ਚੰਗਾ ਕਰਮ ਕਿਵੇਂ ਕੋਈ ਅੱਗੇ ਆ ਗਿਆ? ਰਾਮਗਨ ਕਹਿੰਦੇ, ਨਹੀਂ, ਜਿਸ ਵੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਿਰਾਦਰ ਹੋ ਕੇ ਉਹ ਸਾਰਾ ਹੀ ਲੇਖਾ ਜੋਖਾ ਮਿਟ ਜਾਂਦਾ ਆ। ਜਿਸ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਦਰ ਹੋ, ਉਹਦਾ ਸਾਰਾ ਹੀ ਲੇਖਾ ਜੋਖਾ ਮਿਟ ਜਾਂਦਾ ਹੈ, ਉਹ ਬਖਸ਼ਿਆ ਜਾਂਦਾ ਹੈ, ਉਹ ਫਿਰ ਜਮਾਂ ਦੇ ਵੱਸ ਨਹੀਂ ਪੈਂਦਾ। ਉਹ ਕਹਿੰਦੇ, ਇਹਦੇ ਬਲਦੇ ਸਿਵੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪੈ ਗਈ, ਹੁਣ ਇਸ ਤੇ ਤੁਹਾਡਾ ਹੁਕਮ ਨਹੀਂ ਚੱਲਣਾ, ਤੁਸੀਂ ਹੁਣ ਇਹਨੂੰ ਇੱਥੋਂ ਲੈ ਕੇ ਨਹੀਂ ਜਾ ਸਕਦੇ। ਰਾਮਗਨ ਕਹਿੰਦੇ ਆ, ਇਹਨੂੰ ਹੁਣ ਤੁਸੀਂ ਲੈ ਕੇ ਜਾਵਾਂਗੇ। ਕਹਿੰਦੇ ਆ, ਜਦੋਂ ਇਹ ਗੱਲ ਠੱਗਾਂ ਨੇ ਸੁਣੀ, ਉਸੇ ਵਕਤ ਉਹਨਾਂ ਦੇ ਹੱਥਾਂ ਵਿੱਚੋਂ ਹਥਿਆਰ ਛੁੱਟ ਗਏ। ਉਹ ਭੱਜ ਕੇ ਵਾਪਸ ਜਾਂਦੇ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਜਾਂਦੇ ਆ। ਉਹ ਗੁਰੂ ਜੀ ਦੇ ਅੱਗੇ ਬੇਨਤੀਆਂ ਕਰਕੇ ਮਾਫੀਆਂ ਮੰਗਦੇ ਨੇ ਤੇ ਕਹਿੰਦੇ ਨੇ, ਗੁਰੂ ਨਾਨਕ, ਤੁਸੀਂ ਮਰੇ ਬੰਦੇ ਦੇ ਸਿਵੇ ਵੱਲ ਇਸ਼ਾਰਾ ਕੀਤਾ, ਤੁਸੀਂ ਉਹਨਾਂ ਨੂੰ ਤਾਰ ਕੇ ਰੱਖ ਦਿੱਤਾ। ਮਹਾਰਾਜ, ਤੁਸੀਂ ਸਾਨੂੰ ਪਾਪੀਆਂ ਨੂੰ ਵੀ ਤਾਰ ਸਕਦੇ ਹੋ, ਸਾਡੇ ਤੇ ਵੀ ਤੁਸੀਂ ਕਿਰਪਾ ਕਰੋ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਮਿਹਰ ਦੇ ਘਰ ਵਿੱਚ ਆਉਂਦੇ ਨੇ ਤੇ ਸਾਰੇ ਠੱਗਾਂ ਦੇ ਪਿੰਡ ਤੇ ਕਿਰਪਾ ਕਰਕੇ ਉਹਨਾਂ ਨੂੰ ਚੰਗਾ ਜੀਵਨ ਬਖਸ਼ਦੇ ਨੇ।
ਜਿਹੜਾ ਉਹਨਾਂ ਠੱਗਾਂ ਦਾ ਪੀਰ ਸੀ, ਜਿਹੜਾ ਠੱਗਿਆ ਹੋਇਆ ਸਮਾਨ ਉਹ ਠੱਗਾਂ ਦੇ ਵਿੱਚ ਬਰਾਬਰ ਵੰਡਦਾ ਸੀ, ਗੁਰੂ ਜੀ ਨੇ ਉਹਨਾਂ ਨੂੰ ਵੀ ਕਹਿੰਦੇ ਸੁਣਿਆ, ਤੂੰ ਸਾਰਿਆਂ ਨੂੰ ਨਾਮ ਜਪਿਆ ਕਰ, ਤੇਰਾ ਵੀ ਭਲਾ ਹੋਏਗਾ ਤੇ ਬਾਕੀਆਂ ਦਾ ਵੀ ਭਲਾ ਹੋਏਗਾ। ਗੁਰੂ ਜੀ ਨੇ ਉਹ ਠੱਗਾਂ ਨੂੰ ਮਾੜੇ ਰਸਤੇ ਤੋਂ ਚੰਗੇ ਰਸਤੇ ਤੇ ਪਾ ਦਿੱਤਾ। ਸਾਧ ਸੰਗਤ ਜੀ, ਅੱਜ ਦੀ ਇਸ ਸਾਖੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਇਨਸਾਨ ਕਿੰਨਾ ਵੀ ਪਾਪੀ ਕਿਉਂ ਨਾ ਹੋਵੇ, ਜੇ ਗੁਰੂ ਦੀ ਨਜ਼ਰ ਪੈ ਜਾਵੇ ਤਾਂ ਜੀਵਨ ਬਦਲ ਜਾਂਦਾ ਹੈ। ਜਿੱਥੇ ਠੱਗੀ ਵਸਦੀ ਸੀ, ਉੱਥੇ ਸੱਚ ਵਸ ਗਿਆ। ਜਿੱਥੇ ਡਰ ਸੀ, ਉੱਥੇ ਨਾਮ ਦੀ ਠੰਡ ਪੈ ਗਈ। ਗੁਰੂ ਨਾਨਕ ਦੇਵ ਜੀ ਦੱਸਿਆ ਕਿ ਨਾ ਡਰ ਨਾਲ ਜੀਵਨ ਬਚਦਾ ਹੈ, ਨਾ ਚਲਾਕੀ ਨਾਲ। ਜੀਵਨ ਬਚਦਾ ਹੈ ਸਿਰਫ ਨਾਮ ਨਾਲ। ਇਸ ਲਈ ਸਾਧ ਸੰਗਤ ਜੀ, ਆਪਣੀ ਜ਼ਿੰਦਗੀ 'ਚ ਠੱਗੀ ਨਹੀਂ, ਸੱਚ ਅਤੇ ਸੇਵਾ ਨੂੰ ਥਾਂ ਦਿਓ। ਨਾਮ ਜਪੋ, ਵਾਹਿਗੁਰੂ ਨੂੰ ਯਾਦ ਕਰੋ, ਕਿਉਂਕਿ ਨਾਮ ਹੀ ਕਿਸਮਤ ਬਦਲਦੀ ਹੈ। ਜੇ ਇਹ ਸਾਖੀ ਤੁਹਾਡੇ ਮਨ ਨੂੰ ਛੂਹ ਗਈ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸ ਪਾਵਨ ਸੰਦੇਸ਼ ਨੂੰ ਹੋਰਾਂ ਤੱਕ ਜ਼ਰੂਰ ਪਹੁੰਚਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।